ਇਹ ਇੱਕ ਕੜਵਾ ਸੱਚ ਆ ਕਿ ਪੰਜਾਬ ਹੁਣ ਪੰਜਾਬੀਆਂ ਦਾ ਨਹੀਂ ਰਿਹਾ, ਪੰਜਾਬ ਹੁਣ ਸਿੱਖਾਂ ਦਾ ਨਹੀਂ ਰਿਹਾ। ਕੁਝ ਇੰਪੋਰਟੈਂਟ ਤੱਥ ਤੁਹਾਡੇ ਨਾਲ ਸਾਂਝੇ ਕਰਨ ਜਾ ਰਿਹਾ। ਜੇਕਰ ਇਹਨਾਂ ਤੱਥਾਂ ਨੂੰ ਵੇਖ ਕੇ ਵੀ ਤੁਹਾਡੇ ਮਨ ਦੇ ਵਿੱਚ ਜਾਂ ਤੁਹਾਡਾ ਆਪਦਾ ਖੂਨ ਨਾ ਖੌਲਿਆ, ਤਾਂ ਇੱਕ ਦਿਨ ਇਹ ਪੰਜਾਬ ਹੈ ਜਿਹੜਾ ਪ੍ਰਵਾਸੀਆਂ ਦਾ ਆਰਾਮ ਨਾਲ ਬਣ ਜਾਊਗਾ। ਜਦੋਂ ਵੀ ਕੋਈ ਕੰਪੈਰੀਜ਼ਨ ਹੁੰਦਾ ਨਾ, ਉਦੋਂ ਹਮੇਸ਼ਾ ਪੰਜਾਬੀਆਂ ਦਾ ਹੁੰਦਾ ਕਿ ਪੰਜਾਬੀ ਕੈਨੇਡਾ ਦੇ ਵਿੱਚ ਰਹਿੰਦੇ ਆ, ਅਮਰੀਕਾ ਦੇ ਵਿੱਚ ਰਹਿੰਦੇ ਆ, ਇੰਗਲੈਂਡ ਦੇ ਵਿੱਚ ਰਹਿੰਦੇ ਆ ਜਾਂ ਫਿਰ ਕਿਸੇ ਹੋਰ ਕੰਟਰੀ ਦੇ ਵਿੱਚ ਰਹਿੰਦੇ ਆ। ਜੇਕਰ ਉੱਥੋਂ ਦੇ ਗੋਰੇ ਉਹਨਾਂ ਨੂੰ ਉੱਥੋਂ ਕੱਢ ਦੇਣ, ਤਾਂ ਉਹ ਪੰਜਾਬੀਆਂ ਦੇ ਘਰ-ਬਾਰ ਉੱਜੜ ਜਾਣਗੇ, ਕਿਉਂਕਿ ਬਹੁਤ ਸਾਰੇ ਪੰਜਾਬੀ ਆ ਜਿਹੜੇ ਪ੍ਰਵਾਸੀਆਂ ਦੇ ਹੱਕ ਦੇ ਵਿੱਚ ਆ ਰਹੇ ਕਿ ਇਹਨਾਂ ਨੂੰ ਇੱਥੋਂ ਨਹੀਂ ਕੱਢਣਾ ਚਾਹੀਦਾ। ਜੇਕਰ ਤੱਥਾਂ ਦੇ ਆਧਾਰ ਦੀ ਗੱਲ ਕਰੀਏ ਨਾ, ਗੋਰੇ ਇੰਨੇ ਬੇਵਕੂਫ ਨਹੀਂ ਸੀ, ਗੋਰੇ ਕੋਈ ਪਾਗਲ ਨਹੀਂ ਸੀ ਜਿਨ੍ਹਾਂ ਨੇ ਸਾਰੀ ਦੁਨੀਆ ਦੇ ਉੱਤੇ ਰਾਜ ਕੀਤਾ ਹੈ। ਉਹ ਗੋਰਿਆਂ ਦਾ ਕੀ ਇੱਕ ਕਾਨੂੰਨ ਪਾਸ ਹੋਇਆ ਹੋਇਆ ਸਾਰੀਆਂ ਕੰਟਰੀਆਂ ਦੇ ਵਿੱਚ ਕਿ 70% ਉੱਥੋਂ ਦੇ ਗੋਰੇ ਉੱਥੇ ਰਹਿਣਗੇ ਤੇ 30% ਉਹ ਆਊਟ ਆਫ ਕੰਟਰੀ ਦੇ ਵਿੱਚੋਂ ਕਿਸੇ ਨੂੰ ਵੀ ਉੱਥੇ ਬੁਲਾ ਸਕਦੇ ਆ। ਫੋਰ ਐਗਜ਼ਾਮਪਲ that ਜੇਕਰ ਉੱਥੇ 30 ਲੋਕਾਂ ਦੀ ਮੌਤ ਹੋ ਜਾਂਦੀ ਹੈ, ਤਾਂ ਉੱਥੇ ਪੰਜ ਲੋਕਾਂ ਨੂੰ ਸਿਟੀਜ਼ਨਸ਼ਿਪ ਦਿੱਤੀ ਜਾਂਦੀ ਹੈ ਕਿ 30 ਦੀ ਗਰੋਥ ਘਟ ਚੁੱਕੀ ਹੈ ਤੇ ਪੰਜ ਹੋਰ ਨਵੇਂ ਐਡ ਕਰ ਲਓ, ਤੇ 30% ਲੋਕ ਆਊਟ ਆਫ ਉਹਨਾਂ ਦੀ ਕੰਟਰੀ ਦੇ ਵਿੱਚੋਂ, ਚਾਹੇ ਉਹ INDIA ਚੋਂ ਆ, ਚਾਹੇ ਕਿਸੇ ਹੋਰ ਕੰਟਰੀ ਚੋਂ ਆ, ਉੱਥੇ ਜਾ ਕੇ ਰਹਿ ਸਕਦੇ ਆ। ਜੇਕਰ ਗੱਲ ਦੁਬਈ ਦੀ ਕਰਦੇ ਆ, ਅਰਬ ਕੰਟਰੀਆਂ ਦੀ ਕਰਦੇ ਆ, ਤੇ ਉੱਥੇ 9-9, 10-10 ਸਾਲ ਪੱਕਿਆਂ ਹੋਣ ਦਾ ਪਰਮਿਸ਼ਨ ਨਹੀਂ ਹੈਗੀ ਕਿ ਉਹ ਕਹਿੰਦੇ ਕਿ ਆਓ, ਕੰਮ ਧੰਦਾ ਕਰੋ, ਦੋ ਪੈਸੇ ਕਮਾਓ, ਆਪਦੀ ਕੰਟਰੀ ਇੱਥੋਂ ਵਾਪਸ ਚਲੇ ਜਾਓ। ਜੇਕਰ ਹੁਣ ਗੱਲ ਪੰਜਾਬ ਦੀ ਗੱਲ ਕਰਦੇ ਆ, ਤਾਂ ਪੰਜਾਬ ਦੇ ਵਿੱਚ ਜਿਹੜਾ ਰਾਈਟ now ratio ਚੱਲ ਰਿਹਾ ਹੈ, ਉਹ ਚੱਲ ਰਿਹਾ ਹੈ 45-55 ਦਾ। ਹੁਣ ਤੁਸੀਂ ਸੋਚਦੇ ਹੋ ਕਿ 45-55 ਕੀ ਸਿਸਟਮ ਆ? 55% ਪੰਜਾਬੀ ਪੰਜਾਬ ਦੇ ਵਿੱਚ ਰਹਿੰਦੇ ਆ ਤੇ 45% ਜਿਹੜੇ ਲੋਕ ਰਹਿੰਦੇ ਆ, ਉਹ ਆਊਟ ਆਫ ਪੰਜਾਬ ਤੋਂ ਰਹਿੰਦੇ ਆ, ਜਿਹੜੇ ਪੰਜਾਬ ਦੇ ਕਦੇ ਵਸਨੀਕ ਹੈ ਹੀ ਨਹੀਂ ਸੀ। ਬਾਹਰੋਂ, ਬਾਹਰਲੀਆਂ ਸਟੇਟਾਂ ਚੋਂ ਉੱਠ ਕੇ ਭਾਰਤ ਦੀਆਂ, ਉਹ ਪੰਜਾਬ ਦੇ ਵਿੱਚ ਰਹਿਣਾ ਸ਼ੁਰੂ ਕਰ ਚੁੱਕੇ ਆ। ਇਸ ਦਾ ਸਭ ਤੋਂ ਵੱਡਾ ਇਫੈਕਟ ਜਿਹੜਾ ਪੈਣਾ, ਉਹ ਐਸਸੀ ਸਮਾਜ ਉੱਤੇ ਪੈਣਾ ਹੈ। ਜੇਕਰ ਤੁਸੀਂ ਸਕੂਲਾਂ ਦੇ ਵਿੱਚ ਜਾ ਕੇ ਦੇਖੋਗੇ, ਸਭ ਤੋਂ ਵੱਧ ਪ੍ਰਵਾਸੀਆਂ ਦੇ ਜਵਾਕ ਉੱਥੇ ਆ। ਜਿਸ ਦਿਨ ਇਹ ਰੇਸ਼ੋ 60-40 ਹੋ ਗਈ, 60 ਪ੍ਰਵਾਸੀਆਂ ਦੀ ਹੋ ਗਈ, 40 ਪੰਜਾਬੀਆਂ ਦੀ ਰਹਿ ਗਈ, ਉਸ ਦਿਨ ਪੰਜਾਬ ਦਾ ਨਾਮੋ ਨਿਸ਼ਾਨ ਖਤਮ ਆ, ਕਿਉਂਕਿ ਪੋਲੀਟੀਸ਼ੀਅਨ ਲੀਡਰ ਆ, ਚਾਹੇ ਕੋਈ ਮੰਤਰੀ ਆ, ਸ਼ੰਤਰੀ ਆ, ਉਹਨਾਂ ਨੇ ਤਲਵੇ ਉਹਨਾਂ ਦੇ ਚੱਟਣੇ ਆ ਜਿਨ੍ਹਾਂ ਦੀ ਜਨਸੰਖਿਆ ਵੱਧ ਹੋਊਗੀ। ਤੇ ਜਨਸੰਖਿਆ ਵੱਧ ਹੋਊਗੀ ਪ੍ਰਵਾਸੀਆਂ ਦੀ, 45-55 ਹੋ ਚੁੱਕੀ ਆ, 60-40 ਜਿੱਦਣ ਹੋ ਗਈ, ਉਦਣ ਪੰਜਾਬ ਖਤਮ ਆ ਸਮਝ ਲਓ। ਜੇਕਰ ਹੁਣ ਵੀ ਜਾਗਰੂਕ ਨਾ ਹੋਏ, ਹੁਣ ਵੀ ਆਵਾਜ਼ ਨਾ ਚੱਕੀ, ਤਾਂ ਇਹ ਪੰਜਾਬ ਖਤਮ ਹੋ ਜਾਊਗਾ। ਪਰ ਸਿੱਖਾਂ ਦੀ ਇਹ ਧਰਤੀ ਆਪਾਂ ਖਤਮ ਨਹੀਂ ਹੋਣ ਦੇਣੀ, ਆਪਾਂ ਆਵਾਜ਼ ਚੱਕਦੇ ਰਹਿਣਾ ਹੈ। ਜਿਹੋ ਜਿਹੇ ਰੂਲ ਭਾਰਤ ਦੇ ਅੰਦਰ ਗੁਜਰਾਤ, ਮੇਘਾਲਿਆ ਜਾਂ ਮਹਾਰਾਸ਼ਟਰ ਦੇ ਵਿੱਚ ਪਾਸ ਹੋਏ ਆ, ਇਹੋ ਜਿਹੇ ਰੂਲ ਇੱਥੋਂ ਦੀ ਸਰਕਾਰ ਪਾਸ ਕਿਉਂ ਨਹੀਂ ਕਰਦੀ? ਉਧਰਲੇ ਪਾਸੇ ਇਹ ਰੂਲ ਹੈ ਕਿ ਬਾਹਰ ਦਾ ਬੰਦਾ ਕੋਈ ਜ਼ਮੀਨ ਨਹੀਂ ਖਰੀਦ ਸਕਦਾ, ਕੋਈ ਵੋਟ ਨਹੀਂ ਬਣਾ ਸਕਦਾ, ਸਭ ਤੋਂ ਵੱਡੀ ਚੀਜ਼ ਆ। ਪਰ ਇਹ ਰੂਲ ਪੰਜਾਬ ਦੇ ਵਿੱਚ ਲਾਗੂ ਕਿਉਂ ਨਹੀਂ? ਜੇਕਰ ਸਰਕਾਰ ਚਾਹਵੇ ਤਾਂ ਇਹ ਰੂਲ ਲਾਗੂ ਕਰ ਸਕਦੀ ਹੈ, ਪਰ ਸਰਕਾਰ ਦੇ ਉੱਤੇ ਦਬਾਅ ਪਾਉਣਾ ਪਬਲਿਕ ਦਾ ਕੰਮ ਆ, ਨਹੀਂ ਤਾਂ ਫਿਰ ਨੇਪਾਲ ਵਾਲੇ ਕੰਮ ਸ਼ੁਰੂ ਹੋ ਜਾਣਗੇ। ਫੋਲੋ ਕਰ ਲਓ ਮੇਰੇ ਪੇਜ ਨੂੰ ਜੇਕਰ ਤੁਸੀਂ ਪੰਜਾਬ ਦੇ ਨਾਲ ਖੜਨਾ ਚਾਹੁੰਦੇ ਹੋ, ਪੰਜਾਬ ਦੇ ਵਿੱਚ ਰਹਿੰਦੇ ਹੋ ਜਾਂ ਫਿਰ ਪੰਜਾਬ ਨੂੰ ਬਚਾਉਣਾ ਚਾਹੁੰਦੇ ਹੋ। ਧੰਨਵਾਦ।